ਜਦੋਂ ਤੁਹਾਡੀ ਪਲੈਨਿੰਗ ਫੇਲ ਹੋ ਜੇ ਨਾ, ਤੁਸੀਂ ਮਿਹਨਤ ਵੀ ਬਹੁਤ ਜ਼ਿਆਦਾ ਕੀਤੀ ਹੋਵੇ, ਸੋਚਿਆ ਵੀ ਪੂਰਾ ਹੋਵੇ ਕਿ ਇਹ ਕੰਮ ਕਰਕੇ ਹੀ ਰਹਿਣਾ, ਪਰ ਫੇਰ ਵੀ ਨਾ ਹੋਇਆ ਹੋਵੇ, ਤਾਂ ਉਦੋਂ ਸਮਝ ਲਿਆ ਕਰੋ ਕਿ ਰੱਬ ਦੀ ਨਹੀਂ ਮਰਜ਼ੀ ਹੈਗੀ, ਇਹ ਚੀਜ਼ ਤੁਹਾਡੇ ਲਈ ਨਹੀਂ ਚੰਗੀ ਹੈਗੀ। ਜਦੋਂ ਇੰਨੀ ਕੋਸ਼ਿਸ਼ ਦੇ ਬਾਅਦ, ਇੰਨੇ ਐਫਰਟਸ ਦੇ ਬਾਅਦ ਵੀ ਉਹ ਚੀਜ਼ ਤੁਹਾਨੂੰ ਨਹੀਂ ਮਿਲ ਰਹੀ, ਤੁਹਾਡੀ ਜ਼ਿੰਦਗੀ 'ਚ ਨਹੀਂ ਹੋ ਰਹੀ, ਇਹਦਾ ਮਤਲਬ ਮਾਲਕ ਨੇ ਕੁਝ ਵਧੀਆ ਸੋਚਿਆ ਜੋ ਤੁਹਾਡੇ ਲਈ ਚੰਗਾ ਹੈਗਾ। ਤੁਸੀਂ ਆਪਣੇ ਪਰਮਾਤਮਾ ਤੇ ਭਰੋਸਾ ਰੱਖਿਆ ਕਰੋ, ਸ਼ੱਕ ਨਾ ਕਰਿਆ ਕਰੋ। ਅੱਗੇ ਵੀ ਤਾਂ ਤੁਹਾਨੂੰ ਮਾਲਕ ਨੇ ਹੀ ਦਿੱਤਾ ਨਾ, ਕਿ ਦੁਨੀਆ ਨੇ ਦਿੱਤਾ ਕੁਛ? ਤੁਹਾਡੇ ਘਰ ਜਿਹੜੀ ਇਹ ਰੋਟੀ ਚੱਲ ਰਹੀ ਹੈ, ਮਾਲਕ ਚਲਾ ਰਿਹਾ, ਦੁਨੀਆ ਨਹੀਂ, ਤੁਹਾਡੇ ਰਿਸ਼ਤੇਦਾਰ ਨਹੀਂ, ਤੁਹਾਡੇ ਦੋਸਤ ਨਹੀਂ। ਇਸ ਲਈ ਕਿਸੇ ਦੇ ਕਹਿਣ ਤੇ ਕੋਈ ਪਰਵਾਹ ਨਹੀਂ ਕਰਨੀ। ਜੇ ਕੋਈ ਬਾਰ-ਬਾਰ ਸੁਣਾਉਂਦਾ ਕਿ ਤੇਰੇ ਕੰਮ ਕਿਉਂ ਨਹੀਂ ਬਣਦੇ, ਬੜੇ ਲੇਟ ਹੋਈ ਜਾਂਦੇ ਪਏ, ਤੇ ਕੋਈ ਗੱਲ ਨਹੀਂ। ਤੁਸੀਂ ਇੱਕੋ ਹੀ ਗੱਲ ਕਹਿਣੀ ਕਿ ਮੇਰਾ ਮਾਲਕ ਬੈਠਾ ਹੈ, ਉਹਦੇ ਪਲਾਨ ਜ਼ਿਆਦਾ ਵਧੀਆ, ਜਦੋਂ ਉਹਨੇ ਸੋਚੇ ਉਦੋਂ ਵਧੀਆ ਹੋਣੇ ਕੰਮ। ਆਪਣੇ ਗੁਰੂ ਤੇ ਹਮੇਸ਼ਾ ਭਰੋਸਾ ਰੱਖੋ ਕਿ ਮੇਰੇ ਭਗਵਾਨ ਨੇ ਮੇਰੇ ਲਈ ਗਲਤ ਨਹੀਂ ਚੁਣਿਆ, ਮੇਰੇ ਮਾਲਕ ਨੇ ਮੈਨੂੰ ਅੱਗੇ ਵੀ ਬਚਾਇਆ, ਹੁਣ ਵੀ ਬਚਾਣਗੇ। ਆਪਾਂ ਪਤਾ ਕੀ ਡਰ ਜਾਂਦੇ ਆ, ਜਦੋਂ ਸਾਨੂੰ ਕੋਈ ਚਾਰ ਗੱਲਾਂ ਸੁਣਾ ਦਿੰਦਾ ਨਾ ਕਿ ਤੇਰੇ ਨਾਲ ਵਧੀਆ ਨਹੀਂ ਹੋਣਾ, ਤੇ ਆਪਾਂ ਡਰ ਕੇ ਬਹਿ ਜਾਂਦੇ ਆ। ਬਲਕਿ ਡਰਿਆ ਨਾ ਕਰੋ, ਰੱਬ ਤੇ ਭਰੋਸਾ ਰੱਖਿਆ ਕਰੋ ਆਪਣੇ, ਉਹਨੇ ਥੋੜ੍ਹੀ ਗਲਤ ਹੋਣ ਦੇਣਾ ਤੁਹਾਨੂੰ। ਇੱਕ ਗੱਲ ਯਾਦ ਰੱਖਣਾ, ਜਿੰਨੇ ਵੀ ਤੂਫਾਨ ਹੋਣ ਜ਼ਿੰਦਗੀ 'ਚ, ਬਚਾਣਾ ਸਿਰਫ ਮਾਲਕ ਨੇ ਜੇ, ਹੋਰ ਕਿਸੇ ਨੇ ਨਹੀਂ ਆਣਾ। ਤੇ ਜਦੋਂ ਤੱਕ ਮਾਲਕ ਤੁਹਾਡੇ ਲਈ ਬੈਠਾ, ਤੁਹਾਡਾ ਕੋਈ ਮਾੜਾ ਨਹੀਂ ਕਰ ਸਕਦਾ। ਬੜੇ ਸੋਹਣੇ ਪਲਾਨ ਸੋਚੇ ਮਾਲਕ ਨੇ, ਵਿਸ਼ਵਾਸ ਰੱਖੋ, ਆਪਣੀ ਮਿਹਨਤ ਕਰਦੇ ਰਹੋ, ਬਸ ਸਟ੍ਰੈਸ ਨਾ ਲਓ ਜ਼ਿਆਦਾ। ਜੋ ਗੁਰੂ ਮਹਾਰਾਜ ਜੀ ਨੇ ਵਧੀਆ ਸੋਚਿਆ, ਉਹ ਤੁਹਾਡੇ ਨਾਲ ਹੋ ਕੇ ਹੀ ਰਹਿਣਾ, ਉਹਨਾਂ ਦੇ ਹੱਥੋਂ ਮਿਲਣਾ ਤੁਹਾਨੂੰ ਸਭ ਕੁਝ।